ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Lovepreet Singh page ਤੇ। ਅੱਜ ਪਹੁੰਚੇ ਹੋਏ ਕੋਟਕਪੂਰਾ ਦੀ ਮੰਡੀ ਵਿੱਚ। ਅੱਜ ਤੁਹਾਨੂੰ ਦਿਖਾ ਰਹੇ ਹਾਂ ਹਰੇ ਚਾਰੇ ਦਾ ਰੇਟ। ਦੇਖਦੇ ਹਾਂ ਕੀ ਰੇਟ ਜਾਂਦਾ ਬਈ ਜਮੀ ਦਾ, ਮੱਕ ਦਾ ਤੇ ਬਰਸੀਨ ਦਾ। ਅੱਜ ਪਹੁੰਚੇ ਹੋਏ ਨੌ ਨਗ ਬਈ। ਅੱਜ ਵੇਖਦੇ ਹਾਂ ਕੀ ਰੇਟ ਜਾਂਦਾ। ਕੱਲ੍ਹ ਤਾਂ ਪੱਠੇ ਮਹਿੰਗੇ ਸੀ, ਅੱਜ ਵੇਖਦੇ ਹਾਂ ਕੀ ਰੇਟ ਜਾਂਦੇ ਆ। ਅੱਜ ਵੀ ਮਹਿੰਗੇ ਰਹਿੰਦੇ ਕਿ ਸਸਤੇ ਰਹਿੰਦੇ ਆ ਬਈ। ਅੱਜ ਨਗ ਪਹੁੰਚੇ ਹੋਏ ਆ ਦਸ ਬਈ, ਇੱਕ ਨਗ ਹੋਰ ਆ ਗਿਆ। ਅੱਜ ਗਾਹਕ ਵੀ ਵਾਹਵਾ ਆਇਆ ਹੋਇਆ। ਵੇਖਦੇ ਫਿਰ ਵੀ ਕੀ ਰੇਟ ਜਾਂਦੇ ਆ ਪੱਠੇ ਅੱਜ। ਵੇਖੋ ਗਾਹਕ ਬਈ, ਵੇਖਦੇ ਹਾਂ ਕੀ ਰੇਟ ਜਾਂਦੇ ਆ ਪੱਠੇ ਖਰੀਦਣ ਵਾਲੇ ਬਾਈ ਸਾਰੇ। ਅੱਧੇ ਟਾਲਾਂ ਵਾਲੇ, ਅੱਧੇ ਊਂ ਵੈਸੇ ਖਰੀਦਦੇ ਆ ਪਾਉਣ ਵਾਸਤੇ। ਵੇਖਾਂਗੇ ਕੀ ਰੇਟ ਜਾਂਦੇ ਬਈ। ਅੱਜ ਬੋਲੀ ਹੋਣ ਜਾ ਰਹੀ ਹੈ ਸ਼ੁਰੂ ਬਈ, ਵੇਖਦੇ ਹਾਂ ਕੀ ਰੇਟ ਜਾਂਦੇ ਆ। ਵੇਖੋ ਬਈ, ਆਪਣੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ, ਲਾਈਕ ਕਰਦਿਆ ਕਰੋ, ਕਮੈਂਟ ਕਰਦਿਆ ਕਰੋ ਬਈ। ਵੇਖਦੇ ਹਾਂ ਕੀ ਰੇਟ ਜਾਂਦਾ। ਮੱਕ ਦੀ ਟਰਾਲੀ ਪਹਿਲੇ ਲੱਗੇ ਬਈ, ਅੰਕਲ ਬੋਲੀ ਕਰਾਉਣ ਵਾਲੇ। ਬੋਲੀ ਸ਼ੁਰੂ ਹੋ ਗਈ ਬਈ, ਵੇਖਦੇ ਹਾਂ ਕਿੱਥੋਂ ਬੋਲੀ ਸ਼ੁਰੂ ਹੁੰਦੀ ਆ।
ਆ ਰੱਖ ਆ ਸੌ ਰੁਪਿਆ, ਸੌ ਰੁਪਿਆ, ਸੌ ਰੁਪਿਆ, ਡੇਢ ਸੌ, ਇਕਵੰਜਾ, ਸੱਠ, ਇਕਾਹਠ, ਇਕਾਹਠ, ਬਾਹਠ, ਦੋ ਸੌ ਵੀਹ, ਇੱਕੀ।
ਬੋਲੀ ਹੋ ਗਈ ਸੌ ਰੁਪਏ ਤੋਂ ਸ਼ੁਰੂ ਬਈ।
ਐ ਪਤਾ ਲੱਗਦਾ ਬਰਾਬਰ ਹੋਣਗੇ। ਇੱਕੀ, ਇੱਕੀ,
ਮਾੜਾ ਬੋਲੀ ਉਸਦਾ ਜੂ ਭਾਵੇਂ ਕਿ
ਦੋ ਸੌ ਇੱਕੀ ਰੁਪਏ, ਬਾਈ ਰੁਪਏ, ਤੇਈ ਰੁਪਏ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਢਾਈ ਸੌ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਦੋ ਸੌ ਸੱਠ, ਇਕਾਹਠ, ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਦੋ ਸੌ ਉਣਹੱਤਰ, ਸੱਤਰ, ਇਕਹੱਤਰ, ਬਹੱਤਰ, ਤਿਹੱਤਰ, ਚੁਹੱਤਰ, ਪਝੱਤਰ, ਦੋ ਸੌ ਪਝੱਤਰ ਰੁਪਏ ਬੋਲਾਂਗੇ ਨਾ। ਛਿਹੱਤਰ, ਸਤੱਤਰ, ਅਠੱਤਰ, ਉਨਾਸੀ, ਅੱਸੀ, ਇਕਿਆਸੀ, ਬਿਆਸੀ, ਤਿਰਾਸੀ, ਚੁਰਾਸੀ, ਪਚਾਸੀ, ਨੱਬੇ, ਇਕਾਨਵੇਂ, ਬਾਨਵੇਂ, ਤਰਾਨਵੇਂ, ਚੁਰਾਨਵੇਂ, ਪਚਾਨਵੇਂ, ਪਚਾਨਵੇਂ ਬੋਲਾਂਗੇ ਨਾ। ਦੋ ਸੌ ਪਚਾਨਵੇਂ ਰੁਪਏ ਜੀ।
ਦੋ ਸੌ ਪਚਾਨਵੇਂ ਰੁਪਏ ਬਈ ਮੱਕ ਦਾ ਰੇਟ। ਵੇਖਦੇ ਹਾਂ ਅਗਲੀ ਟਰਾਲੀ ਕੀ ਰੇਟ ਜਾਂਦੀ ਹੈ ਬਈ। ਵੇਖੋ ਬਈ ਅੱਜ ਗਾਹਕ ਕਿੰਨੇ ਆਏ।
ਅਗਲਾ ਆ ਗਿਆ ਰੇੜਾ ਬਾਈ, ਰੇੜੇ ਵਾਲੇ ਪੱਠੇ।
ਆ ਡੇਢ ਸੌ, ਡੇਢ ਸੌ,
ਪਚਵੰਜਾ, ਚੁਰੰਜਾ, ਪੰਜਾਹ,
ਬਵੰਜਾ, ਚੁੰਜਾ, ਸੱਠ, ਅੱਸੀ, ਬਿਆਸੀ, ਨੱਬੇ, ਇਕਾਨਵੇਂ, ਦੋ ਸੌ ਇੱਕ, ਢਾਈ ਸੌ, ਢਾਈ ਸੌ ਬੋਲਾਂਗੇ ਨੇ।
ਇਕਿਆਸੀ, ਚੁਰਾਸੀ, ਅਠਾਨਵੇਂ,
ਢਾਈ ਸੌ ਰੁਪਏ ਬਾਈ ਭੋਲੇ ਦੇ।
ਢਾਈ ਸੌ ਬਈ ਜਮੀ ਦਾ ਰੇਟ।
ਹਾਂਜੀ ਬਾਈ, ਰਾਤ ਦੇ ਲੱਦੇ ਆ?
ਹਾਂਜੀ।
ਰਾਤ ਦੇ ਲੱਦੇ ਬਾਈ।
ਰਾਤ ਦੇ ਲੱਤੇ ਪੱਠੇ।
ਸੌ ਰੁਪਿਆ,
ਸੌ ਰੁਪਿਆ, ਪੰਜ, ਡੇਢ ਸੌ, ਡੇਢ ਸੌ, ਇਕਵੰਜਾ, ਸੱਠ, ਇਕਾਹਠ, ਅੱਸੀ, ਇਕਿਆਸੀ, ਦੋ ਸੌ ਇੱਕ, ਦੋ,
ਇਕਵੰਜਾ,
ਆ ਗਏ ਤੁਸੀਂ?
ਤਿੰਨ, ਚਾਰ, ਪੰਜ, ਛੇ,
ਮਤਲਬ ਲੇਟ ਹੀ ਹੋਣਗੇ, ਨਹੀਂ ਹੁੰਦੇ, ਨਹੀਂ ਹੁੰਦੇ।
ਦੋ ਸੌ ਛੇ ਰੁਪਏ ਬੋਲਦਾ ਕੋਈ? ਦੋ ਸੌ ਛੇ ਰੁਪਏ ਬਾਈ।
ਦੋ ਸੌ ਛੇ ਰੁਪਏ ਬਈ।
ਹਾਂ ਬਈ, ਡੇਢ ਸੌ, ਪਚਵੰਜਾ, ਬਵੰਜਾ, ਤਰਵੰਜਾ, ਦੋ ਸੌ ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਛੱਬੀ, ਸਤਾਈ, ਅਠਾਈ,
ਅਗਲੀ ਟਰਾਲੀ ਦਾ ਰੇਟ
ਉਨੱਤੀ
ਉਨੱਤੀ, ਤੀਹ, ਦੋ ਸੌ ਤੀਹ ਰੁਪਏ ਬੋਲਾਂਗੇ ਨਾ।
ਤੇ
ਦੋ ਸੌ ਤੀਹ ਰੁਪਏ ਬਾਈ ਜੀ।
ਦੋ ਸੌ ਤੀਹ ਰੁਪਏ। ਉਹ ਹਰੀ ਨੌ ਵਾਲਿਆਂ ਦੀ ਆ, ਹਰੀ।
ਉਹ ਪੱਠੇ ਲੈਣੇ ਜੀ ਆਪਣੇ ਵਾਸਤੇ?
ਹਾਂਜੀ, ਲੈਣੇ ਆ।
ਸਿੰਧਮਾ ਲਾਏਗਾ ਸਿੰਧਮਾ?
ਪੱਠੇ ਲੈਣੇ ਆ ਗਾ- ਮੱਝਾਂ ਵਾਸਤੇ। ਵੇਖਦੇ ਆ, ਦੋ ਢਾਈ ਸੌ ਰੁਪਏ ਵੀ ਜਾਂਦੇ, ਦੋ ਸੌ ਤੀਹ।
ਵੇਖਦੇ ਹਾਂ
ਹਾਂ, ਤੈਨੂੰ ਹਜ਼ਾਰ ਦਾ ਨੋਟ ਦੇਊਂ ਅੱਡ, ਹਜ਼ਾਰ ਰੁਪਏ ਦੇਊਂਗਾ
ਦੋ ਤਿੰਨ ਕੁਆਂਟਲ ਹੋਰ ਕਹਿਣੇ ਪਾਣੇ ਗਊਸ਼ਾਲਾ ਨੂੰ।
ਵੀਡੀਓ ਬਣੀ ਜਾਂਦੀ, ਚੁੱਪ ਕਰ ਜਾ।
ਜੋ ਤੈਨੂੰ ਖਰਚਾ ਵੱਡੇ ਨੂੰ।
ਨਾ।
ਡੇਢ ਸੌ, ਇਕਵੰਜਾ,
ਇਕਵੰਜਾ,
ਬਵੰਜਾ, ਇੱਕ,
ਦੋ ਸੌ ਯਾਰ, ਪੰਜ,
ਇੱਕ, ਛੇ,
ਛੇ, ਗਿਆਰਾਂ, ਤੇਰਾਂ, ਪੰਦਰਾਂ,
ਦਸ, ਬਾਰਾਂ, ਚੌਦਾਂ, ਸੋਲਾਂ,
ਸਤਾਰਾਂ,
ਸਤਾਰਾਂ, ਇੱਕੀ,
ਵੀਹ, ਬਾਈ,
ਬਾਈ,
ਤੇਈ, ਢਾਈ ਸੌ,
ਚੌਵੀ, ਢਾਈ ਸੌ, ਇਕਵੰਜਾ,
ਇਕਵੰਜਾ,
ਬਵੰਜਾ, ਬਵੰਜਾ
ਇਕਵੰਜਾ ਬੋਲਾਂਗੇ ਨਾ? ਬਵੰਜਾ, ਤਰਵੰਜਾ,
ਤਰਵੰਜਾ।
ਦੇ ਦੇ।
ਤਰਵੰਜਾ ਬੋਲਦਾ ਕੋਈ? ਦੋ ਸੌ ਤਰਵੰਜਾ ਰੁਪਏ।
ਇਹ ਇਹਦੀ ਕੁਆਂਟਲ ਦੀ ਪੰਜ ਕਿਲੋ ਕੱਢ ਹੈਗੀ ਹੈਗੀ ਆ ਨਾ, ਬਸ ਠੀਕ ਆ।
ਹਾਂ
ਦੱਸਿਆ ਇਹ ਦੋ ਰੁਪਈਏ ਕੱਢ ਲੈਣੀ ਇਹ ਇੱਕੋ ਥਾਂ ਤੇ।
ਦੋ ਸੌ ਤਰਵੰਜਾ ਰੁਪਏ ਬਈ। ਅਗਲੀ ਟਰਾਲੀ ਵੇਖਦੇ ਹਾਂ ਫਿਰ ਕੀ ਰੇਟ ਜਾਂਦੀ ਆ।
ਨਹੀਂ ਦੱਸਿਆ, ਪੁੱਛਿਆ ਚੰਗਾ ਹੁੰਦਾ ਨਾ। ਲੈ ਬਾਈ।
ਸਾਰਾ ਡੇਢ ਸੌ,
ਨਹੀਂ ਨਹੀਂ, ਪੁੱਛਿਆ, ਗੱਲਬਾਤ ਕੀਤੀ ਚੰਗੀ ਹੁੰਦੀ ਹੈ।
ਹਾਂਜੀ, ਡੇਢ ਸੌ, ਡੇਢ ਸੌ,
ਡੇਢ ਸੌ,
ਚੱਲ ਇਕਵੰਜਾ, ਬਵੰਜਾ, ਬਵੰਜਾ, ਇੱਕ ਸੌ ਬਵੰਜਾ,
ਆਪਣੇ ਕਿੰਨੇ ਹੋਈ? ਤਰਵੰਜਾ ਤਰਵੰਜਾ।
ਪਚਵੰਜਾ ਕਰ,
ਪਚਵੰਜਾ, ਛਪੰਜਾ, ਸੱਠ, ਇਕਾਹਠ, ਅੱਸੀ,
ਛਪੰਜਾ, ਇਕਾਹਠ,
ਪਚਾਸੀ ਕਰ।
ਪਚਾਸੀ, ਨੱਬੇ, ਪਚਾਨਵੇਂ, ਦੋ ਸੌ, ਦੋ ਸੌ ਬੋਲਾਂਗੇ।
ਛਿਆਸੀ, ਦੋ ਸੌ ਕਰ।
ਆ ਗਿਆ, ਆ ਗਿਆ ਬਈ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ,
ਦੋ, ਚਾਰ, ਛੇ,
ਮਰਨਾ ਕਿੱਦਣ
ਉਨੱਤੀ, ਤੀਹ।
ਦੋ ਸੌ।
ਕੇਵਲ
ਅਗਲੀ ਟਰਾਲੀ ਵੇਖਦੇ ਕਿ
ਹਾਂ,
ਉਹ ਬਾਈ ਮੜਾ ਰੇੜਾ ਪੁੱਛੀ ਯਾਰ, ਕਿਹੜੇ ਘਟਦਾ ਯਾਰ, ਵੇਚਣਾ ਕਿ ਨਹੀਂ ਵੇਚਣਾ ਬਾਈ?
ਕਿਹੜਾ ਰੇਟ?
ਨਹੀਂ ਮੁੜ ਕੇ ਅਗਲਾ ਹੋਰ ਲਵੇ।
ਅਸੀਂ ਕਹੀਏ
ਤੂੰ ਆ ਕੇ ਲਾਉਣੇ ਨਹੀਂਗੇ।
ਵੀ ਹੁਣ ਤਾਂ ਦਸ ਰੁਪਏ ਹੋਰ ਵੱਧ ਲੈ ਲਾ।
ਇਹ ਕਹਿੰਦਾ
ਡੇਢ ਸੌ, ਇਕਵੰਜਾ, ਸੱਠ, ਇਕਾਹਠ, ਬਾਹਠ, ਦੋ ਸੌ ਰੁਪਈਆ।
ਅੱਸੀ ਅੱਸੀ।
ਉਹ ਆ ਗਏ ਟਰਾਲੀ।
ਪੰਜ ਕਰ।
ਇੱਕ ਪੰਜ ਹੈ ਪੱਚੀ ਛੱਬੀ, ਦੋ ਸੌ ਛੱਬੀ ਬੋਲਾਂਗੇ ਨਾ।
ਉਹ ਆ ਗਿਆ।
ਸਤਾਈ ਰੁਪਈਏ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ ਬੋਲਾਂਗੇ ਨਾ।
ਅਠਾਈ ਕਰਦੇ ਕਹਿੰਦਾ, ਠੀਕ ਕਰਦੇ।
ਚਲੋ ਜੀ, ਤੇਤੀ ਰੁਪਈਏ।
ਉਹ ਭੇਜ, ਸਰੋਂ ਭੇਜਦਾ।
ਇਹਨੇ ਕੁਛ ਨਹੀਂ ਲੈਣਾ, ਸੁਣ ਲਾ ਮੇਰੀ ਕਿੰਨਾ ਕੀ ਦਾ ਹੋਰ।
ਦੋ ਸੌ ਤੇਤੀ ਰੁਪਏ।
ਇਹਨੇ ਲੈਣੀ ਵੇਖੀ, ਇਹਨੇ ਲੈਣੀ ਵੇਖੀ, ਇਹਨੇ ਲੈ ਕੇ ਲਾਉਣੀ।
ਉਹਦੇ ਤਾਂ ਲੈਣਾ
ਇਹਨੇ ਲੈਣਾ ਦੇ ਕੇ ਨਾ ਵੇਖੀ ਇਹ, ਦੇ
ਐ
ਹਾਂ ਤਾਂ ਅਸੀਂ ਉਰੇ ਆ ਕਿਹੜੇ ਨੇ ਨਹੀਂ ਲੈਣੇ।
ਕੇ ਨਾ ਵੇਖੀ ਇਹ। ਆ ਜਗਰੇਲਾ ਦੇ ਨਾ, ਜਗਰੇਲਾ ਆ ਜਗਰੇਲਾ
ਇਹ ਲਾ ਕੇ ਸਾਗ ਹੈ ਨਾਲ ਵਧੀਆ।
ਕੁਆਲਿਟੀ ਚੈੱਕ ਕਰੋ ਪੱਠਿਆਂ ਦੀ ਬਈ, ਸਰੋਂ ਵਾਲੇ ਪੱਠੇ ਆ,
ਕਿਹਦੇ ਆ ਬਾਈ ਇਹ?
ਆਪਣੇ ਜੀ ਆ ਬਣਾ ਵੀ ਮੂਵੀ
ਇਹ ਰਾਤ ਦੇ ਲੱਦੇ ਆ ਬਾਈ, ਹਨਾ ਬਾਈ?
ਰਾਤ ਦੇ ਲੱਦੇ ਪੱਠੇ ਬਈ।
ਲਾਇਆ ਹੁਆ।
ਤੇ ਲੈਣਗੇ, ਗਲੇ ਨਹੀਂ ਲੈਣਗੇ। ਇੰਨਾ ਕਹਿ ਮੜਾ ਜਾ ਤੱਤੇ।
ਹਾਂ, ਸੌ ਰੁਪਿਆ। ਉਹ ਗੰਦਲਾਂ ਬੜੀਆਂ ਜਾਂਦਾ ਹੈ।
ਪੰਜ।
ਉਹ ਚਲਾ ਪਹਿਲਾਂ ਜਾਊਗਾ ਨਾ ਸਿੱਧਮਾ।
ਪੰਜ ਬਾਈ ਸੰਦਮੀ ਲਾਇਆਗਾ ਆ ਪੁਲ ਟੱਪ ਕੇ ਨਾਲ ਹੀ ਹੈ ਸੰਦਮਾ।
ਨਹੀਂ ਬਾਈ, ਨਹੀਂ ਬਾਈ,
ਨਹੀਂ ਬਈ, ਨਹੀਂ ਬਈ, ਚੱਲ ਰੱਖ ਦੇ ਸੌ ਰਾ ਦੇ ਫਿਰ ਤੂੰ, ਸੌ ਰਾ ਦੇ ਯਾਰ ਤੂੰ, ਆਪਾਂ ਇੱਥੇ ਲਾ ਦਾਂਗੇ, ਵੇਖ ਜੂ।
ਚੱਲ ਸੌ ਰੁਪਿਆ, ਸੌ ਰੁਪਿਆ। ਇੱਕ, ਇੱਕ, ਪੰਜ, ਛੇ, ਵੀਹ, ਇੱਕੀ, ਪੱਚੀ, ਛੱਬੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ,
ਬਾਈ ਬਾਈਪਾਸ ਦੇ ਦਾਂਗੇ ਸੋਨੇ ਦਾ। ਪੰਜ ਕਰ ਦੇ, ਵੀਹ ਕਰ ਦੇ, ਪੱਚੀ ਕਰ ਦੇ, ਤੀਹ ਕਰ ਦੇ, ਬੱਤੀ ਕਰ ਦੇ, ਚੌਂਤੀ ਕਰ, ਛੱਤੀ ਕਰ ਦੇ।
ਛੱਤੀ ਕਰ।
ਅਠੱਤੀ।
ਮੈਨੂੰ ਸਾਹ ਲੈਣਾ।
ਇੱਕ ਸੌ ਅਠੱਤੀ ਬੋਲਾਂਗੇ ਨਾ। ਇੱਕ ਸੌ ਅਠੱਤੀ ਰੁਪਏ ਬਾਈ।
ਨਹੀਂ, ਮੈਂ ਕਿਹਾ ਮੈਂ ਸਾਹ ਲੈ ਲੈਣਾ।
ਕਿਹੜੇ ਕਰਦੀ ਵੀ?
ਪੂਰੇ ਲੈਣੇ ਰਿੰਪੀ।
ਹੋਰ ਅੰਕਲ ਜੀ,
ਹਾਂ ਓਏ
ਅੱਜ ਇੱਕ ਗੋਭੀ
ਬਰਸੀਨ ਦੀ ਵਾਰੀ ਹੈ ਬਈ ਹੁਣ ਵੇਖ।
ਬੋਲੋ ਜੀ।
ਸੌ ਪੱਚੀ।
ਗੰਦਲਾਂ ਦਾ ਖਾ ਲਓ ਪਹਿਲਾਂ, ਦਸ ਮਿੰਟ ਖੜ ਜਾਂਦੇ ਆ।
ਕੋਈ ਗੱਲ ਉਹ ਨਹੀਂ ਹੁੰਦੀ ਯਾਰ, ਤੂੰ ਦੱਸ ਯਾਰ।
ਸੌ ਰੁਪਿਆ।
ਹਾਂ,
ਪੰਜ,
ਕਿੰਨੇ ਆ?
ਇੱਕ ਸੌ ਪੰਜ, ਛੇ, ਸੱਤ, ਦਸ, ਡੇਢ ਸੌ, ਇਕਵੰਜਾ,
ਛੇ ਕਰਦੇ, ਦਸ ਕਰ।
ਹੁਣ ਵੇਖੋ ਆਪਦਾ ਮਰਜ਼ੀ।
ਇਕਵੰਜਾ ਰੁਪਏ, ਬਵੰਜਾ,
ਰੁਪਈਆ ਕਰ ਸੱਠ,
ਸੱਠ, ਇਕਾਹਠ, ਪੈਂਹਠ, ਸੱਤਰ, ਪਝੱਤਰ,
ਪੈਂਹਠ, ਪਝੱਤਰ।
ਕਿੰਨੀ ਟਰਾਲੀ ਜਾਊਗਾ ਸਿੱਧਮਾ?
ਛਿਹੱਤਰ। ਕਿਹਦੀ ਡਾਲੀ ਵੀਰੇ? ਸੰਧਵੀਂ ਜਾਏਗਾ? ਆ ਸੰਧਵੀਂ ਖੜੀ ਜਾੜੀ।
ਨਹੀਂ ਯਾਰ, ਘਾਟ ਤਾਂ ਪੰਜ ਕਿਲੋਮੀਟਰ ਹੈ।
ਸੱਤਰ, ਸੱਤਰ, ਇਕਹੱਤਰ, ਇੱਕ ਸੌ ਇਕਹੱਤਰ ਬੋਲਾਂਗੇ ਨਾ? ਇੱਕ ਸੌ ਇਕਹੱਤਰ ਰੁਪਏ ਬਾਈ।
ਅਗਲੀ ਟਰਾਲੀ ਬਈ,
ਇਕਵੰਜਾ,
ਸੌਰੀ,
ਬਵੰਜਾ, ਬਵੰਜਾ, ਤਰਵੰਜਾ, ਸੱਠ, ਸੱਤਰ, ਇਕਹੱਤਰ, ਅੱਸੀ, ਇਕਿਆਸੀ, ਬਿਆਸੀ, ਪਚਾਸੀ, ਛਿਆਸੀ, ਨੱਬੇ, ਇਕਾਨਵੇਂ, ਪਚਾਨਵੇਂ, ਛਿਆਨਵੇਂ, ਸਤਾਨਵੇਂ, ਨੜਿਨਵੇਂ, ਦੋ ਸੌ, ਦੋ ਸੌ ਬੋਲਾਂਗੇ ਨਾ?
ਲਾਸਟ ਟਰਾਲੀ ਬਈ,
ਚਲੋ ਜੀ, ਦੋ ਸੌ ਰੁਪਏ।
ਦੋ ਸੌ ਰੁਪਈਏ ਬਈ ਲਾਸਟ ਟਰਾਲੀ ਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਬਈ ਅੱਜ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਬਈ। ਇੱਕ ਬਾਈ ਦਾ ਕਮੈਂਟ ਆਇਆ ਸੀ, ਅੰਬਾਲੇ ਦਾ ਰੇਟ ਬਈ ਸੌ ਰੁਪਏ ਆ, ਇੱਥੋਂ ਦੇ ਪੱਠੇ ਬਈ ਕੋਟਕਪੂਰਾ ਦੇ ਮਹਿੰਗੇ ਹੁੰਦੇ ਨੇ। ਵੇਖਦੇ ਕੱਲ੍ਹ ਨੂੰ ਕੀ ਰੇਟ ਜਾਂਦੇ ਆ ਬਈ। ਮਿਲਦੇ ਕੱਲ੍ਹ ਨੂੰ ਗਿਆਰਾਂ ਵਜੇ ਇਸੇ ਸਮੇਂ ਤੇ। ਮਿਲਦੇ ਕੱਲ੍ਹ ਨੂੰ ਦੋਸਤੋ ਇਸੇ ਸਮੇਂ ਤੇ ਕੱਲ੍ਹ ਨੂੰ ਗਿਆਰਾਂ ਵਜੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਈ।